ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਸੂਈ ਸਵਾਈ ਮੱਝ ਦਿਖਾਵਾਂ, ਕਿਹੜਾ ਸੂਆ ਸੂਈ ਆ ਤੇ ਕਦੋਂ ਸੂਈ ਆ, ਕੀ ਦਿੱਤਾ, ਸਾਰਾ ਕੁਝ ਬਾਈ ਦੀਪੂ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਦੀਪੂ?
ਪੂਰੇ ਵਧੀਆ ਬਾਈ।
ਕਿਵੇਂ ਫਿਰ ਕੰਮ ਘਟਾਤਾ ਸੀ ਪਹਿਲਾਂ?
ਨਹੀਂ, ਕੰਮ ਤਾਂ ਨਹੀਂ ਘਟਾਇਆ, ਤੂੰ ਹੀ ਥੋੜਾ ਬੀਜੀ ਚੱਲਦਾ ਸੀਗਾ ਸੀਜ਼ਨ ਦਾ ਕਰਕੇ।
ਠੀਕ ਹੈ ਵੀਰੇ। ਤੇ ਦੀਪੂ ਕਦੋਂ ਸੂਈ ਹੈ ਜਿਹੜੀ ਮੱਝ ਦੇਖੀ ਜਾਂਦੇ ਆਪਾਂ?
ਇਹ ਬਾਈ ਹੁਣ ਇਹਨੂੰ ਸਮਝ ਲਾ ਵੀ ਚਾਰ ਤੋਂ ਪੰਜ ਘੰਟੇ ਹੋਏ ਸੂਈ ਨੂੰ।
ਜੇਰ ਆ ਪਈ ਆ ਕੰਪਲੀਟ ਹੈ ਨਾ?
ਹਾਂ, ਜੇਰ ਜਮਾ ਕੰਪਲੀਟ ਆ।
ਕੰਪਲੀਟ ਜੇਰ ਹੈ ਜੀ ਪ੍ਰੋਪਰ। ਤੇ ਸੂਆ ਕਿਹੜਾ ਸੂਪੀ ਬਾਈ?
ਸੂਆ ਬਾਈ ਤੀਜਾ ਸੂਪੀ ਰੀਜਨਲ।
ਮੇਲ ਕੱਪ ਕੱਟਾ ਆ ਗਿਆ ਫਿਰ?
ਹਾਂ, ਕੱਪ ਕੱਟਾ ਆ ਗਿਆ ਮਗਰ ਵੀਰੇ।
ਤੀਜਾ ਸੂਆ ਸੂਪੀ। ਤੇ ਦੂਜੇ ਸੂਏ ਦਾ ਫਿਰ ਕਿੰਨਾ ਕੁ ਦੀਪੂ ਦੁੱਧ ਦਿੱਤਾ ਹੋਇਆ ਇਹਦਾ?
ਦੂਜੇ ਸੂਏ ਦਾ ਬਾਈ ਤੇਰਾਂ ਕਿਲੋ ਦੁੱਧ ਦਿੱਤਾ ਬਾਈ।
ਤੇ ਕੱਦ ਕਾਠ ਐਕਸਟਰਾ ਹਨਾ?
ਮੈਂ ਕਿਹਾ ਬਾਈ ਕੱਦ ਕਾਠ ਕਰਨੀ ਤਾਂ ਫਿਰ ਕੋਈ ਕਹਿੰਦਾ ਹੀ ਨਹੀਂ ਵੀ ਕੀ ਕਰਨੀ।
ਹੂੰ ਆ ਦੇਖੋ ਜੀ, ਸਾਈਜ਼ ਫੁੱਲ ਹੈਗਾ। ਤੇ ਦੀਪੂ ਐਤਕੀ ਫਿਰ ਕਿੰਨਾ ਦੁੱਧ ਕੱਢ ਸਕਦੀ ਹੈ ਵੀਰੇ ਇਹ?
ਆਪਾਂ ਬਾਈ ਚੌਦਾਂ ਪਲੱਸ ਕਹਿ ਕੇ ਦੇਵਾਂਗੇ, ਨਾ ਆਪਾਂ ਪੰਦਰਾਂ ਕਹਿ ਨਾ ਸੋਲਾਂ ਕਹਿ।
ਚੌਦਾਂ ਤੋਂ ਪਲੱਸ ਦੁੱਧ ਕੱਢ ਸਕਦੀ। ਬਾਕੀ ਦੀ ਗੱਲ ਦੁੱਧ ਵੀਰੇ ਸੇਵਾ ਦਾ ਵੀ ਹੁੰਦਾ, ਜੇ ਬੰਦਾ ਸੇਵਾ ਕਰੂ ਦੁੱਧ ਤਾਂ ਆਟੋਮੈਟਿਕ ਉਹੋ ਜਿਹਾ ਚੋਈ।
ਬਸ ਜਿਹੋ ਜਿਹਾ ਪਾਈ ਜਾਊ ਬਾਈ ਉਹੋ ਜਿਹਾ ਚੋਈ ਜਾਊਗਾ ਬੰਦਾ।
ਚਲੋ ਕੱਢੋ ਫਿਰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਤੇ ਧਾਰਾਂ ਧੂਰਾਂ ਫਿਰ ਪਹਿਲਾਂ ਮਾਰ ਕੇ ਦੇਖੀਆਂ?
ਹਾਂ, ਕਿਆ ਆਪਾਂ ਕਿਲੋ ਕੰਗੂ ਚੋ ਕੇ ਦੇਖ ਲਿਆ ਵੀਰੇ ਤਾਂ, ਤੇ ਡੇਢ ਅੱਧਾ ਕਿਲੋ ਬਚੇ ਜਿਹੜਾ ਡੇਢ ਕਿਲੋ ਵਾਂਗੂ ਬੋਲਾ ਬਚਿਆ ਖੜਾ।
ਓਕੇ ਜੀ, ਆਹ ਦੇਖੋ ਜੀ। ਓਕੇ ਜੀ, ਠੀਕ ਹੈ ਜੀ। ਤੇ ਪਿੱਠ ਪੁੜੇ ਦੀ ਬੜੀ ਚੜਾਈ ਚੰਗੀ ਆ ਹਨਾ, ਥਣ ਲੇਵੇ ਦੀ ਪੂਰੀ ਸਾਫ਼ ਤੇ ਥਣ ਪੂਰਾ ਹੱਥੀ ਚਵਾਈ ਮੁੱਠੀ ਵਾਲਾ ਲੱਗਿਆ ਵਾ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਇਹ ਉਹ ਨਹੀਂ ਹੈਗਾ ਵੀ ਲੇਵਾ ਬੋਰੇ ਵਾਲਾ ਹੋਊਗਾ ਤੇ ਦੁੱਧ ਜਮੇ ਦੋ ਦੋ ਕਿਲੋ ਦਊ।
ਨਹੀਂ ਨਹੀਂ, ਉਹ ਤੁਹਾਡੀ ਜਮਾ ਗੱਲ ਜਾਇਜ਼ ਆ। ਬਾਕੀ ਦਾ ਜਿਹੜਾ ਲੇਵਾ ਨਾ ਉਹ ਫਿਟਿੰਗ ਵਾਲਾ ਹਨਾ ਵੀਰੇ?
ਫਿਟਿੰਗ ਵਾਲਾ ਗਾ, ਇਹ ਸਾਰੀ ਉਮਰ ਮੈਂ ਟੁੱਟਣਾ ਨਹੀਂ।
ਓਕੇ ਜੀ, ਲਿਆਓ ਇੱਧਰ ਨੂੰ, ਬੱਚੇ ਦਾ ਥੋੜਾ ਜਿਹਾ ਕਰ ਦਈਏ। ਆਹ ਦੇਖੋ। ਤੇ ਬਾਕੀ ਦੀ ਗੱਲ ਜੇ ਜਾਨ ਜਿੰਦ ਹੋਊਗੀ ਫੇਰ ਹੀ ਦੁੱਧ ਦੇਣਾ ਹਨਾ।
ਹਾਂਜੀ।
ਆਹ ਦੇਖੋ ਜੀ, ਜਾਨ ਜਿੰਦ ਫੁੱਲ ਕੁਆਲਿਟੀ ਲੇਵੇ ਦੀ ਵੀ ਨੇੜੇ ਤੋਂ ਕਰਾਵਾਂ ਚੈੱਕ। ਆਹ ਦੇਖੋ ਵੀਰੋ, ਮਾਰਦੇ ਆਂ ਵੀਰੇ ਦੋ ਦੋ, ਹਜੇ ਬੱਚਾ ਚੁੰਗਣ ਨਹੀਂ ਲੱਗਾ। ਪਹਿਲਾਂ ਝਗਾਤਾ ਕੁਛ?
ਹਾਂ,
ਇੱਧਰ ਪਿੱਛੇ ਨੂੰ ਹੋ ਜਾਓ, ਇੱਧਰ ਨੂੰ ਮਾੜ ਆ। ਆਹ ਦੇਖੋ, ਹਾਂ ਓਕੇ ਹਨਾ, ਧਾਰ ਬੜੀ ਹੈ ਨਾ ਪ੍ਰੋਪਰ ਚੰਗੀ ਹੈ ਜੀ।
ਧਾਰ ਤਾਂ ਬਾਈ ਜਿਹੜਾ ਮਰਜ਼ੀ ਚੋਈ ਜਾਵੇ,
ਮੂਹਰੋਂ ਲਾ ਲਓ ਇਹਦਾ। ਹੂੰ
ਆਏ ਨਹੀਂ ਕਹਿਣ ਦੀ ਗੱਲ, ਜਮਾ ਬੌਲਾ ਹੀ ਮਾਰ।
ਨਹੀਂ ਵੀਰੇ, ਜੇਰ ਤਾਂ ਆਪਾਂ ਦਿਖਾਤੀ, ਇਹਦੇ ਚ ਕੀ ਰਹਿ ਗਿਆ।
ਹਾਂ
ਉਹ ਪਰਲੇ ਚੋਂ ਵੀ ਮਾਰ ਦਿੱਤਾ।
ਦੋਨਾਂ ਦੀ।
ਆਹ ਦੇਖੋ ਜੀ, ਦੂਜਿਆਂ ਚੋਂ ਵੀ ਮਾਰ ਦਿਓ। ਓਕੇ ਵੀਰੇ, ਉੱਠ ਖੜੋ, ਬਸ ਇੱਕ ਤਸੱਲੀ ਜੀ ਹੋ ਜਾਂਦੀ ਹੈ ਨਾ ਇੰਨੇ ਨਾਲ।
ਹਾਂ
ਤੇ ਦੀਪੂ ਚੰਗੀ ਆ ਸਾਰੀ, ਥਣਾ ਥੁਣਾ ਦੀ ਓਕੇ ਆ ਹਨਾ, ਬੌਲਾ ਵੀ ਥੋੜਾ ਬਹੁਤਾ ਆਪਾਂ ਕੱਢ ਲਿਆ।
ਹਾਂ
ਤੇ ਥਣ ਹੁਣ ਆਪਾਂ ਵਿੱਚ ਵੀ ਆਪਾਂ ਵੀਡੀਓ 'ਚ ਧਾਰਾਂ ਮਾਰ ਕੇ ਦਿਖਾਤੀਆਂ। ਤੇ ਦੁੱਧ ਫਿਰ ਐਤਕੀ ਦੁਬਾਰਾ ਫੇਰ ਦੱਸ ਦਿਓ ਕਿੰਨਾ ਦੇ ਸਕਦੇ ਵੀਰੇ?
ਆਪਾਂ ਚੌਦਾਂ ਕਿਲੋ ਦੁੱਧ ਕਹਿ ਕੇ ਦੇਵਾਂਗੇ, ਅੱਗੇ ਆਪਣੀ ਬਾਈ ਵੀਰ ਦੀ ਸੇਵਾ ਹੋਊ ਜਿਹੜਾ ਲੈ ਕੇ ਜਾਊਗਾ ਆਪਾਂ ਤੋਂ।
ਹਾਂ, ਆਪਦੀ ਕੇਅਰ ਨਾ ਕਿੰਨਾ ਮਰਜ਼ੀ ਕਢਾ ਲੇ।
ਕੇਅਰ ਨਾਲ ਆਪਦੀ ਨਾਲ ਪੰਦਰਾਂ ਕਿਲੋ ਵੀ ਚੋ ਸਕਦੇ ਤੇ ਬਾਈ ਤੇਰਾਂ ਵੀ ਰਹਿ ਸਕਦਾ।
ਓਕੇ। ਤੇ ਦੀਪੂ ਫਿਰ ਕਿੰਨੇ ਕ ਵੀਰੇ ਡਿਮਾਂਡ ਕੀ ਇਹਦੀ?
ਇਹਦਾ ਮੁੱਲ ਫੋਨ ਤੇ ਕਰਾਂਗੇ, ਫੋਨ ਮੁੱਲ ਜਮਾ ਜਾਇਜ਼ ਕਰਾਂਗੇ।
ਜਾਇਜ਼ ਹੋਊਗਾ ਜਮਾ, ਲੈਣ ਤੇ ਦੇਣ ਵਾਲਾ ਹੋਊ।
ਦੇ
ਓਕੇ ਜੀ, ਪਿੰਡ ਅਲਕੜੇ, ਨੰਬਰ ਫੇਰ ਬੋਲ ਦਿਓ ਜੀ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ।
ਬਾਕੀ ਦਾ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਨੇੜੇ ਬਾਈਆਂ ਦੇ ਭਦੌੜ, ਤੇ ਇਧਰੋਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਸਲਾਂਦਪੁਰਾ, ਮੋਗੇ ਜ਼ਿਲ੍ਹੇ ਦਾ ਪਿੰਡ ਸੈਦੋਕੇ, ਤੇ ਇੱਧਰ ਆ ਗਿਆ ਭਦੌੜ ਬਰਨਾਲੇ ਜ਼ਿਲ੍ਹੇ ਦਾ ਨਜ਼ਦੀਕ ਜਮਾਂ।
ਹਾਂ।
ਭਦੌੜ ਤੋਂ ਤੁਸੀਂ ਆਉਣਾ ਤਾਂ ਆ ਸਕਦੇ ਇੱਧਰ ਨੂੰ ਹਨਾ, ਭਦੌੜੋਂ ਪੁੱਛ ਕੇ। ਤੇ ਇੱਕ ਝੋਟੀ ਸੀ, ਤੀਜਾ ਸੂਆ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।